ਨਮਸਕਾਰ, ਸਤਿ ਸ੍ਰੀ ਅਕਾਲ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਜੁੜੇ ਰਹੋ PB news channel ਦੇ ਨਾਲ। ਮੈਂ ਸੁਨੀਲ ਕੁਮਾਰ ਕੌੜਾ, PB news channel Bhason.
ਉਹ ਜੇ ਤੈਂ ਚੰਗੀ ਨਹੀਂ ਓ ਕਹਿਣੀ, ਤਾਂ ਮਾੜੀ ਵੀ ਨਾ ਕਹਿ, ਰੱਬ ਦੀ ਰਜ਼ਾ ਦੇ ਵਿੱਚ ਰਹਿ ਮਨਾ ਮੇਰਿਆ, ਉਹਦੀ ਰਜ਼ਾ 'ਚ ਆਨੰਦ ਬੜੇ ਨੇ। ਵਾਹਿਗੁਰੂ ਦੀ ਰਜ਼ਾ 'ਚ ਆਨੰਦ ਬੜੇ ਨੇ, ਆ ਦੇਖਣੇ ਨੂੰ ਰੰਗ ਬੜੇ ਨੇ, ਇਹ ਦੇਖਣੇ ਨੂੰ ਰੰਗ ਬੜੇ ਨੇ। ਅੱਜ ਸਾਡੇ ਸਮੁੱਚੇ ਪੰਜਾਬ ਦੇ ਵਿੱਚੋਂ ਆਈਆਂ ਹੋਈਆਂ ਸਾਡੀਆਂ ਇਸ ਸਤਿਕਾਰਯੋਗ ਪ੍ਰਧਾਨ, ਮੈਂਬਰ ਸਾਹਿਬਾਨ, ਜਿੰਨੇ ਵੀ ਤੁਸੀਂ ਆਏ ਹੋ, ਇਹ ਤੰਦਰੁਸਤੀ ਦੇ ਕਾਰਨ ਹੀ ਹੈ। ਕਿ ਤੰਦਰੁਸਤੀ ਹੈ ਤਾਂ ਸਾਰਾ ਕੁਝ ਵਧੀਆ ਲੱਗਦਾ ਹੈ। ਇਹ ਉਹ ਗੱਲ ਮੈਂ ਲਿਖੀ ਹੈ, ਕਈ ਵਾਰੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਭੁੱਲਾਂ ਹੁੰਦੀਆਂ ਨੇ, ਬੰਦਾ ਹੌਲੀ ਹੌਲੀ। ਅਲਬੇਲਾ ਆਪਣੇ ਗੀਤਾਂ ਦੇ ਵਿੱਚ, ਅਲਬੇਲਾ ਆਪਣੇ ਗੀਤਾਂ ਦੇ ਵਿੱਚ ਕਹਿੰਦਾ ਸੱਚੀ ਗੱਲ ਹੈ, ਕਹਿ ਦਿੰਦਾ ਸੱਚੀ ਗੱਲ ਹੈ, ਏਕੇ ਵਿੱਚ ਬਲ ਹੈ, ਏਕੇ ਵਿੱਚ ਬਲ ਹੈ। ਚੜ੍ਹਦੀ ਕਲਾ ਵਾਲਾ ਨਾਮ, ਚੜ੍ਹਦੀ ਕਲਾ ਵਾਲਾ ਨਾਮ ਕਰਮਚਾਰੀ ਦਲ ਹੈ, ਦਲ ਹੈ। ਜ਼ੋਰ ਦੀ ਤਾੜੀ। ਇੰਸਪੈਕਟਰ ਸਾਹਿਬ ਗੁਰਦਿਆਲ ਤਿਆਗੀ ਸਾਹਿਬ ਵੱਲੋਂ ਵੀ 100 ਰੁਪਇਆ ਮਾਣ ਆਇਆ। ਇਧਰੋਂ ਸਾਹਿਬ ਬਲਦੇਵ ਸਿੰਘ ਜੀ, ਉਹ ਸਾਡੇ ਭਰਾਵਾਂ ਵੱਲੋਂ ਮੇਰਾ ਮਾਣ ਕੀਤਾ ਗਿਆ। ਇਹ ਜਿਹੜੀ ਸਾਡੇ ਵਾਲੀ ਕਲਾਕਾਰ ਹੈ, ਕਲਾਕਾਰੀ ਅਲੋਪ ਹੋ ਰਹੀ ਹੈ। ਰਾਜਾ ਜਵਾਹਰ ਲਾਲ ਜੀ ਨੇ ਤੇ ਸਾਡੇ ਗੁਰੂਆਂ ਨੇ, ਪੀਰਾਂ ਨੇ, ਮਾਪਿਆਂ ਨੇ ਇਹੋ ਕਿਹਾ ਸੀ, ਥੋੜ੍ਹਾ ਖਾਇਓ, ਵਧੀਆ ਖਾਇਓ, ਪੁੱਤ ਥੋੜ੍ਹਾ ਗਾਇਓ, ਜਦੋਂ ਮੈਂ ਆਉਣਾ ਹੀ ਆਉਣਾ। ਸੋ ਕਹਿਣ ਦਾ ਭਾਵ ਹੈ, ਤੁਹਾਡਾ ਵੀ ਸਾਨੂੰ ਹੌਸਲਾ ਹੈ। ਜੇ ਤੁਸੀਂ ਸਾਡੀ ਕਲਾ ਦੀ ਕਦਰ ਕਰਦੇ ਹੋ ਤਾਂ ਸਾਨੂੰ ਹੋਰ ਵਧੀਆ ਲਿਖਣ ਦਾ ਮੌਕਾ ਮਿਲਦਾ ਹੈ। ਤੇ ਇੱਕ ਗੱਲ ਕਹਾਂ।
ਇਹ ਜਿਹੜਾ 1 ਮਈ ਦਾ ਦਿਹਾੜਾ ਹੈ, ਇਹ ਇੱਕ ਬਹੁਤ ਮਹੱਤਵਪੂਰਨ ਦਿਹਾੜਾ ਹੈ, ਕਿਉਂਕਿ ਇਹ ਮਜ਼ਦੂਰਾਂ ਦਾ ਡੇ ਹੈ। ਇਸ ਦਿਨ ਮਜ਼ਦੂਰ ਵਰਗ ਨੂੰ ਜਿਹੜੀ ਹੈਗੀ ਹੈ ਗੁਲਾਮੀ ਤੋਂ ਦੀਆਂ ਜੰਜੀਰਾਂ ਤੋਂ ਜਿਹੜੀ ਹੈਗੀ ਹੈ ਕੱਟ ਕੇ ਆਜ਼ਾਦੀ ਦੀ ਪ੍ਰਾਪਤੀ ਹੋਈ ਸੀ। ਇਹ ਇਸ ਦਿਨ ਦੇ ਦਿਹਾੜੇ ਨੂੰ ਜਿਹੜੇ ਮਜ਼ਦੂਰ ਲੋਕ ਨੇ ਸੰਸਾਰ ਭਰ ਵਿੱਚ ਮਨਾਉਂਦੇ ਨੇ, ਇਕੱਲੇ ਪੰਜਾਬ ਵਿੱਚ ਨਹੀਂ, ਪਟਿਆਲੇ ਵਿੱਚ ਨਹੀਂ, ਸੰਸਾਰ ਭਰ ਵਿੱਚ ਮਨਾਉਂਦੇ ਨੇ। ਕਿਉਂਕਿ ਉਸ ਵੇਲੇ ਲੋਕਾਂ ਦਾ ਗੁਲਾਮੀ ਵਾਲੀਆਂ ਜੀਵਨ ਸੀ। ਸਰਮਾਏਦਾਰੀ ਲੋਕ ਜਿਹੜੀ ਹੈ ਇਹਨਾਂ ਤੋਂ 18-18 ਘੰਟੇ ਕੰਮ ਕਰਵਾਇਆ ਕਰਦੀ ਸੀ ਔਰ ਮਜ਼ਦੂਰੀ ਵੀ ਨਹੀਂ ਕਿਤੇ ਦਿਆ ਕਰਦੀ। ਉਸ ਵੇਲੇ ਸ਼ਿਕਾਗੋ ਦੇ ਸ਼ਹਿਰ ਅੰਦਰ 1886 ਵਿੱਚ ਇੱਕ ਐਸਾ ਫੈਸਲਾ ਮਜ਼ਦੂਰਾਂ ਨੇ ਕਰ ਲਿਆ ਕਿ ਉਸ ਵੇਲੇ ਦੇ ਜ਼ਾਲਮ ਲੋਕਾਂ ਦੇ ਖਿਲਾਫ ਇੱਕ ਇਕੱਤਰਤਾ ਰੱਖ ਲਈ ਗਈ ਔਰ ਉਹਨਾਂ ਲੋਕਾਂ ਨੇ ਕਿਹਾ ਕਿ ਅਸੀਂ ਬਿਲਕੁਲ 8 ਘੰਟਿਆਂ ਤੋਂ ਬਾਅਦ ਕੰਮ ਨਹੀਂ ਕਰਾਂਗੇ ਔਰ ਜਿਹੜਾ ਹੈਗਾ ਸਾਨੂੰ ਜਿਹੜੀ ਹੈ ਸਾਡੀ ਮਜ਼ਦੂਰੀ ਜਿਹੜੀ ਹੈ ਦਿੱਤੀ ਜਾਵੇ। ਤਾਂ ਉਹ ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟ ਕੇ ਉਸ ਵੇਲੇ ਲੋਕਾਂ ਉੱਤੇ ਕਹਿੰਦੇ ਹਨ ਕਿ ਉਸ ਵੇਲੇ ਇੰਨਾ ਤਸ਼ੱਦਦ ਉਸ ਵੇਲੇ ਦੀ ਜ਼ਾਲਮ ਸਰਕਾਰ ਨੇ ਕੀਤਾ ਕਿ ਲੋਕਾਂ ਨੂੰ ਗੋਲੀਆਂ ਨਾਲ ਸ਼ਹੀਦ ਕਰ ਦਿੱਤਾ ਗਿਆ ਔਰ ਇੰਨਾ ਖੂਨ ਉੱਤੇ ਵਹਾ ਕਿ ਲੋਕਾਂ ਨੇ ਆਪਣੇ ਕੱਪੜੇ, ਚਿੱਟੇ ਕੱਪੜੇ ਜਿਹੜੇ ਕੱਢ ਕੇ ਤਣਾਂ ਵਿੱਚੋਂ ਖੂਨ ਨਾਲ ਰੰਗ ਲਏ ਗਏ ਔਰ ਉੱਥੇ ਮਜ਼ਦੂਰਾਂ ਨੇ ਕਿਹਾ ਕਿ ਮਜ਼ਦੂਰ ਇਤਿਹਾਦ ਜਿੰਦਾਬਾਦ। ਉੱਥੇ ਨਾਅਰਾ ਲੱਗਣ ਤੋਂ ਬਾਅਦ ਫਿਰ ਜਿਹੜਾ ਹੈਗਾ ਲੋਕਾਂ ਵਿੱਚ ਜਾਗਰਤੀ ਹੋਰ ਵੱਧ ਗਈ ਔਰ ਇੱਕ ਲਿਖਾਰੀ ਲਿਖਦਾ ਕਿ ਜਦੋਂ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਜਦੋਂ ਸ਼ਹੀਦਾਂ ਦਾ ਖੂਨ ਡੁੱਲ੍ਹਦਾ ਹੈ, ਉਦੋਂ ਤਕਦੀਰ ਜਿਹੜੀ ਆ ਕੌਮਾਂ ਦੀ ਬਦਲ ਜਾਂਦੀ ਹੈ। ਸੋ ਉਸ ਵੇਲੇ ਤੋਂ ਲੈ ਕੇ ਸਾਰੇ ਸੰਸਾਰ ਵਿੱਚ 8 ਘੰਟੇ ਡਿਊਟੀ ਹੋਈ। ਅੱਜ ਜਿਹੜਾ ਹੈਗਾ ਹਾਲਾਤ ਹੋਰ ਜਿਹੜੇ ਬਦਲਦੇ ਜਾ ਰਹੇ ਨੇ। ਅੱਜ ਫੇਰ ਜਿਹੜਾ ਹੈਗਾ ਸੰਸਾਰ ਵਿੱਚ 12-12 ਘੰਟੇ, 16-16 ਘੰਟੇ ਡਿਊਟੀ ਦੇਈ ਜਾ ਰਹੀ ਹੈ। ਮਜ਼ਦੂਰ ਵਰਗ ਨੂੰ ਔਰ ਮੁਲਾਜ਼ਮ ਵਰਗ ਨੂੰ ਮੈਂ ਅਪੀਲ ਕਰਾਂਗਾ ਕਿ ਇਕੱਤਰਤ ਹੋ, ਸਮਾਂ ਹੈਗਾ ਅੱਜ ਇਕੱਤਰਤ ਹੋਣ ਦਾ। ਇਹ ਜਿਹੜੇ ਲੋਕ ਜ਼ਾਲਮ ਲੋਕ ਨੇ, ਜ਼ੁਲਮ ਕਰਦੇ ਨੇ, ਉਹਨਾਂ ਜ਼ੁਲਮਾਂ ਦੇ ਖਿਲਾਫ ਲੜਾਈ ਲੜਨ ਦਾ ਸਮਾਂ ਹੈ। ਇਕੱਤਰਤ ਹੋ ਕੇ ਆਪਾਂ ਲੜਾਈ ਲੜੀਏ। ਤੋਂ ਉਸ ਤੋਂ ਬਾਅਦ ਅਗਲੀ ਜੋ ਮੁਲਾਜ਼ਮਾਂ ਦਾ ਮਸਲਾ ਹੈਗਾ, ਇੱਕ ਅਜਿਹਾ ਮਸਲਾ ਹੈ ਕਿ ਜਿਹੜੇ ਮਸਲੇ ਨੂੰ ਪੰਜਾਬ ਦੀ ਸਰਕਾਰ ਲਗਾਤਾਰ ਟਾਲਦੀ ਚਲੀ ਆ ਰਹੀ ਹੈ ਔਰ ਸਰਕਾਰ ਦਾ ਫਰਜ਼ ਇਹ ਬਣਦਾ ਸੀ ਕਿ ਸਰਕਾਰ ਜੋ ਮੁਲਾਜ਼ਮਾਂ ਨਾਲ ਵਾਅਦੇ ਕੀਤੇ, ਉਹਨਾਂ ਨੂੰ ਵਾਅਦਿਆਂ ਦੀ ਪੂਰਤੀ ਕਰਦੀ, ਪਰੰਤੂ ਅੱਜ ਮੁਲਾਜ਼ਮਾਂ ਦੀ ਮੰਗਾਂ ਦੀ ਪੂਰਤੀ ਨਹੀਂ ਕੀਤੀ ਗਈ, ਘੱਟੋ ਘੱਟ ਉਜਰਤ ਵਿੱਚ ਵਾਧਾ ਨਹੀਂ ਕੀਤਾ ਗਿਆ ਔਰ ਇਸੇ ਤਰ੍ਹਾਂ ਹੈਗਾ ਜਿਹੜੇ ਦਿਹਾੜੀਦਾਰ ਵਰਕ ਆ, ਠੇਕੇ ਦੇ ਪ੍ਰਣਾਲੀ ਵਾਲੇ ਲੋਕ ਨੇ, ਉਹਨਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ, ਪੇ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਲਾਗੂ ਨਹੀਂ ਕੀਤੀ ਗਈ ਪੂਰੀ ਔਰ ਉਸ ਤੋਂ ਅਗਲਾ ਜਿਹੜਾ ਸਿਸਟਮ ਹੈ, ਜਿਹੜੀ ਪੁਰਾਣੀ ਪੈਨਸ਼ਨ ਸਕੀਮ ਹੈ, ਉਹ ਬਹਾਲ ਨਹੀਂ ਕੀਤੀ ਗਈ। ਜਿਹੜੇ 16 ਤੋਂ ਪਹਿਲਾਂ ਰਿਟਾਇਰ ਹੋਏ ਕਰਮਚਾਰੀ ਨੇ, ਉਹਨਾਂ ਨੂੰ 2.45 ਨਾਲ ਜਿਹੜੀ ਹੈ ਪੈਨਸ਼ਨ ਦਿੱਤੀ ਜਾ ਰਹੀ ਹੈ। ਜਿਹੜੇ 16 ਤੋਂ ਬਾਅਦ ਦੇ ਰਿਟਾਇਰ ਹੋਏ ਕਰਮਚਾਰੀ, ਉਹਨਾਂ ਨੂੰ 2.59 ਨਾਲ ਪੈਨਸ਼ਨ ਦਿੱਤੀ ਜਾ ਰਹੀ ਹੈ। ਇਹ ਇੱਕ ਬਹੁਤ ਵੱਡਾ ਧੱਕਾ ਰਿਟਾਇਰੀ ਕਰਮਚਾਰੀਆਂ ਨਾਲ ਹੋ ਰਿਹਾ। ਸੋ ਮੈਂ ਸਰਕਾਰ ਨੂੰ ਇਹ ਬੇਨਤੀ ਕਰਾਂਗਾ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਕਿ ਜਿਹੜਾ ਪੁਨਰਗਠਨ ਦਾ ਬਹਾਨਾ ਬਣਾ ਕੇ ਡਿਪਾਰਟਮੈਂਟ ਵਾਈਜ਼ ਪੋਸਟਾਂ ਖਤਮ ਕੀਤੀਆਂ ਗਈਆਂ ਨੇ, ਉਹਨਾਂ ਪੋਸਟਾਂ ਨੂੰ ਦੁਬਾਰਾ ਸਰਵਾਈਵ ਕੀਤਾ ਜਾਵੇ ਔਰ ਜਿਹੜਾ ਹੈਗਾ ਮੁਲਾਜ਼ਮਾਂ ਦੀਆਂ ਮੰਗਾਂ ਦੀ ਪੂਰਤੀ ਕੀਤੀ ਜਾਵੇ ਔਰ ਜਿਹੜੀਆਂ ਮੰਗਾਂ ਲੰਬਿਤ ਅਵਸਥਾ ਵਿੱਚ ਨੇ, ਉਹਨਾਂ ਮੰਗਾਂ ਦੀ ਪੂਰਤੀ ਕੀਤੀ ਜਾਵੇ, ਤਾਂ ਜੋ ਜਿਹੜਾ ਹੈਗਾ ਲੋਕਾਂ ਦੀਆਂ ਮੰਗਾਂ, ਜਿਹੜੇ ਲੋਕਾਂ ਦੀਆਂ ਇੱਛਾਵਾਂ ਜਿਹੜੀਆਂ ਪੂਰੀਆਂ ਹੋ ਸਕਣ। ਜੇ ਨਾ ਸਰਕਾਰ ਨੇ ਲੋਕਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਤਾਂ ਮੁਲਾਜ਼ਮ ਵਰਗ ਜਿਹੜਾ ਉੱਠੇਗਾ ਔਰ ਉੱਠ ਕੇ ਲਾਮਬੰਦ ਹੋ ਕੇ ਸਰਕਾਰ ਦੇ ਖਿਲਾਫ ਇੱਕ ਬਹੁਤ ਵੱਡੀ ਲੜਾਈ ਜਿਹੜਾ ਘੋਲ ਜਾਰੀ ਕਰੇਗਾ, ਜਿਸ ਦਾ ਜਿਹੜਾ ਹੈਗਾ ਸਰਕਾਰ ਨੂੰ ਜਿਹੜੇ ਸਿੱਟੇ ਜਿਹੜੇ ਭੁਗਤਣੇ ਪੈਣਗੇ।